ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਹਰਵਿੰਦਰ ਸੰਧੂ ਸ਼ੇਖ ਮਲਕ ਹਰਵਿੰਦਰ ਸੰਧੂ ਹਰਵਿੰਦਰ ਸੰਧੂ
ਮੁਰਦਾਬਾਦ, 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 ਮੁਰਦਾਬਾਦ। ਡਾਕਟਰ ਨੀਰਜ ਮੁਰਦਾਬਾਦ, ਡਾਕਟਰ ਨੀਰਜ ਮੁਰਦਾਬਾਦ, ਡਾਕਟਰ ਨੀਰਜ ਮੁਰਦਾਬਾਦ।
ਕੱਟ ਦੋ ਯਾਰ।
ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਹਰਵਿੰਦਰ ਸੰਧੂ ਸ਼ੇਖ ਮਲਕ ਹਰਵਿੰਦਰ ਸੰਧੂ ਹਰਵਿੰਦਰ ਸੰਧੂ
ਮੁਰਦਾਬਾਦ, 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 ਮੁਰਦਾਬਾਦ। ਡਾਕਟਰ ਨੀਰਜ ਮੁਰਦਾਬਾਦ, ਡਾਕਟਰ ਨੀਰਜ ਮੁਰਦਾਬਾਦ, ਡਾਕਟਰ ਨੀਰਜ ਮੁਰਦਾਬਾਦ।
ਕੱਟ ਦੋ ਯਾਰ।
ਹਰਵਿੰਦਰ ਸੰਧੂ ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਸੰਧੂ ਸਾਹਿਬ ਮੁਰਦਾਬਾਦ, ਹਰਵਿੰਦਰ ਸੰਧੂ ਮੁਰਦਾਬਾਦ, ਸ਼ਵੇਤ ਮਲਿਕ ਮੁਰਦਾਬਾਦ, ਸ਼ਵੇਤ ਮਲਿਕ
ਮੁਰਦਾਬਾਦ। ਜਗਮੋਹਨ ਰਾਜੂ ਮੁਰਦਾਬਾਦ, ਜਗਮੋਹਨ ਰਾਜੂ ਮੁਰਦਾਬਾਦ, ਜਗਮੋਹਨ ਰਾਜੂ ਮੁਰਦਾਬਾਦ, ਜਗਮੋਹਨ ਰਾਜੂ ਮੁਰਦਾਬਾਦ।
ਮੁਰਦਾਬਾਦ ਕਰੋ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਹਰਵਿੰਦਰ ਸੰਧੂ ਮੁਰਦਾਬਾਦ, ਹਰਵਿੰਦਰ ਸੰਧੂ ਮੁਰਦਾਬਾਦ, ਜਗਮੋਹਨ ਰਾਜੂ ਮੁਰਦਾਬਾਦ, ਜਗਮੋਹਨ ਰਾਜੂ ਮੁਰਦਾਬਾਦ, BJP ਪਾਰਟੀ ਮੁਰਦਾਬਾਦ।
ਵਾਰਡ ਨੰਬਰ ਮੇਰੀ 23 ਆ। ਮੈਂ BJP ਪਾਰਟੀ ਤੋਂ 15-20 ਸਾਲ ਤੋਂ ਸੇਵਾ ਕਰ ਰਿਹਾ। ਮੇਰੀਆਂ ਤਿੰਨ ਤਿੰਨ ਲੈਟਰਾਂ ਜੇ, ਚਾਰ ਚਾਰ ਆ ਜਿਹੜੀਆਂ BJP ਨੇ ਮੈਨੂੰ ਦਿੱਤੀਆਂ ਜੀ, ਤੇ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਜੇ। ਵਾਰਡ ਨੰਬਰ 22 ਚ ਮੈਂ ਕਾਗਜ਼ ਭਰੇ, ਮੈਨੂੰ ਹਰਵਿੰਦਰ ਸੰਧੂ ਦਾ ਫੋਨ ਆਉਂਦਾ ਆ 10 ਦਿਨ ਪਹਿਲੋਂ, ਇਹ 5-7 ਦਿਨ ਪਹਿਲੋਂ। ਉਹ ਕਹਿੰਦਾ ਕਿ ਤੇਰੀ ਸੋਨੂੰ ਫਾਈਲ ਗਵਾਚ ਗਈ ਆ, ਤੇ ਮੈਂ ਦੋ ਤਿੰਨ ਵਾਰੀ ਉਹਨੂੰ ਫੋਨ ਕੀਤੇ ਆ ਤੇ ਕਹਿੰਦਾ ਸੋਨੂੰ ਤੇਰੀ ਫਾਈਲ ਲੱਭ ਜੂਗੀ, ਤੇ ਮੇਰੀ ਫਾਈਲ ਨਹੀਂ ਲੱਭੀ। ਕੱਲ੍ਹ ਦੇ ਸਾਨੂੰ ਪਾਰਟੀ 'ਚ ਫੋਨ ਆਉਂਦੇ ਸੀ ਕਿ ਤੁਹਾਨੂੰ ਟਿਕਟ ਮਿਲ ਜੇਗੀ। ਇਹਨਾਂ ਨੇ ਨਵੇਂ ਬੰਦੇ ਆਏ ਆ ਜਿਹਨਾਂ 5-5 ਮਹੀਨੇ ਜੁਆਇਨ ਕੀਤੀ ਆ, ਪਤਾ ਨਹੀਂ ਇਹਨਾਂ ਪੈਸੇ ਦਿੱਤੇ ਆ, ਇਹਨਾਂ ਨੇ ਪੈਸੇ ਨਾਲ ਟਿਕਟਾਂ ਲੈ ਲਈਆਂ। ਤੇ ਸਾਡਾ ਬਣਦਾ ਹੱਕ ਸਾਨੂੰ ਮਿਲਣਾ ਚਾਹੀਦਾ ਜੀ। ਸਾਡਾ ਬਣਦਾ ਹੱਕ ਸਾਨੂੰ ਮਿਲਿਆ ਨਹੀਂ, ਇਸ ਕਰਕੇ ਅਸੀਂ BJP ਦਾ ਬਾਈਕਾਟ ਕਰਦੇ ਆ। ਆਪਾਂ ਕਹਿੰਦੇ ਆ ਕਿ ਜਿਹੜੀ ਵੀ ਐਸੀ ਟਿਕਟ ਇਹਨਾਂ ਨੂੰ ਦਿੱਤੀ ਹੈ ਪ੍ਰਵਾਸੀਆਂ ਨੂੰ, ਇਹਨਾਂ ਦਾ ਪੂਰਾ DCP ਨੂੰ, CPC ਨੂੰ ਆਪਾਂ ਕਹਿੰਦੇ ਆ, ਚੋਣ ਕਮਿਸ਼ਨ ਨੂੰ ਕਹਿੰਦੇ ਆ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦਾ ਸਰਟੀਫਿਕੇਟ ਚੈੱਕ ਕੀਤਾ ਜਾਵੇ, ਫਿਰ ਇਹਨਾਂ ਨੂੰ ਟਿਕਟ ਦਿੱਤੀ ਜਾਵੇ। ਨਹੀਂ ਤੇ ਆਪਾਂ ਵਿਰੋਧ ਕਰਦੇ ਰਵਾਂਗੇ। ਆਉਣ ਵਾਲੇ ਸਮਿਆਂ 'ਚ BJP ਦਾ ਹੀ ਵਿਰੋਧ ਕਰਦੇ ਰਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਕਿੰਨੀ ਨੰਬਰ ਵਾਰਡ ਤੋਂ ਤੁਸੀਂ ਖੜੇ ਹੋ ਸੀ ਤੇ ਕੀ ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਹੈ?
ਮੈਂ ਕਮਲੇਸ਼ ਕੁਮਾਰੀ, ਮਹਿਲਾ ਮੋਰਚਾ ਮੰਡਲ ਪ੍ਰਧਾਨ, 63 ਨੰਬਰ ਵਾਰਡ ਤੋਂ।
63 ਨੰਬਰ ਵਾਰਡ ਚੋਂ ਸਾਨੂੰ 15 ਸਾਲ ਹੋ ਗਿਆ ਕੰਮ ਕਰਦੇ ਆ ਜੀ। ਅਸੀਂ ਆਫਿਸ ਖੋਲ੍ਹਿਆ ਹੋਇਆ ਜੀ, ਉੱਥੇ ਕਿਰਾਏ ਦਿੰਨੇ ਆ। 11 ਵਜੇ ਤੋਂ ਲੈ ਕੇ 5-6 ਵਜੇ ਤੱਕ ਕੰਮ ਕੀਤਾ ਵਾ ਪਾਰਟੀ ਦਾ। ਪਾਰਟੀ ਉੱਥੇ ਜ਼ੀਰੋ ਸੀਗੀ, ਜਿਹੜੀ ਅਸੀਂ ਹੀਰੋ ਬਣਾਈ ਆ।
ਕਿਹੜੀ ਪਾਰਟੀ?
BJP party. BJP party ਨੂੰ ਅਸੀਂ ਹੀਰੋ ਬਣਾਇਆ ਵਾ। ਪਹਿਲਾਂ ਉੱਥੇ ਕਦੀ ਜਿੱਤਦੀ ਨਹੀਂ ਸੀ। ਅੱਜ ਐਂਡ ਤੱਕ ਸਾਨੂੰ ਕਹਿੰਦੇ ਰਹੇ ਨੇ ਕਿ ਸੀਟ ਕਮਲੇਸ਼ ਭੈਣ ਜੀ ਤੁਹਾਡੀ ਆ, ਤੁਹਾਡੀ ਆ, ਤੁਹਾਡੀ ਆ, ਤੇ ਐਂਡ ਤੇ ਆ ਕੇ ਪੈਰਾਸ਼ੂਟ ਨੂੰ ਭੇਜ ਦਿੱਤਾ ਜੀ। ਉੱਥੇ ਬਾਹਰ ਦਾ ਬੰਦਾ ਕੋਈ ਸ਼ਸ਼ੀ ਗਿੱਲ ਜੀ ਨੂੰ ਸੀਟ ਦਿੱਤੀ ਗਈ ਹੈ। ਤੇ ਅਸੀਂ ਇਹ BJP ਦਾ ਵਿਰੋਧ ਕਰਨੇ ਆ, ਸੰਧੂ ਜੀ ਦਾ ਵਿਰੋਧ ਕਰਨੇ ਆ, ਇਹ ਡਾਕਟਰ ਸਾਹਿਬ ਰਾਮ ਚਾਵਲਾ ਜੀ ਦਾ ਵੀ ਵਿਰੋਧ ਕਰਨੇ ਆ, ਸ਼ਵੇਤ ਮਲਕ ਜੀ ਦਾ ਵੀ ਵਿਰੋਧ ਕਰਨੇ ਆ ਕਿ ਤੁਸੀਂ ਬਾਹਰ ਦੇ ਬੰਦਿਆਂ ਨੂੰ ਸੀਟਾਂ ਦੇ ਰਹੇ ਹੋ, ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਸੀਟ ਨਹੀਂ ਦੇ ਰਹੇ, ਨਹੀਂ ਦਿੱਤੀ ਗਈ। ਤੇ ਹੁਣ ਅਸੀਂ ਆਜ਼ਾਦ ਲੜਾਂਗੇ ਬਸ। ਇਹ ਕੁਛ।
ਕੀ ਕਾਰਨ ਸਮਝਦੇ ਜੀ?
ਕਾਰਨ ਇਹ ਹੋਈ ਕਿ ਸੀਟ ਨਹੀਂ ਦਿੱਤੀ ਤੇ ਮੈਂ ਆਜ਼ਾਦ ਲੜੂੰਗੀ, BJP ਦੇ ਵਿਰੋਧ ਨਾ ਕਰੂੰਗੀ।
ਨਹੀਂ, ਕੀ ਕਾਰਨ ਕੀ ਆ, ਕਾਰਨ ਕੀ ਰਿਹਾ?
ਟਿਕਟ ਤੁਹਾਨੂੰ ਕਿਉਂ ਨਹੀਂ ਦਿੱਤੀ ਗਈ?
ਪੈਸੇ ਕਾਰਨ ਨਹੀਂ ਦਿੱਤੀ ਗਈ। ਉਹਨਾਂ ਨੇ ਪੈਸਾ ਭਰਿਆ ਹੋਣਾ ਵਾ, ਠੀਕ ਹੈ ਨੀ? ਪੈਸੇ ਹੀ ਇਹਨਾਂ ਨੇ ਲਏ ਨੇ, ਪੈਸੇ ਲੈ ਕੇ ਸੀਟਾਂ ਦਿੱਤੀਆਂ ਨੇ। ਜੇ ਸਾਨੂੰ ਵੀ ਕਹਿੰਦੇ, ਅਸੀਂ ਵੀ ਪੈਸਾ ਦੇ ਦਿੰਦੇ ਇਹਨਾਂ ਨੂੰ। ਅਸੀਂ ਤੇ ਕਿਹਾ ਸੀ, ਇੱਕ ਵਾਰੀ ਗੱਲ ਹੋਈ ਸੀ ਕਿ ਜਿਨ੍ਹਾਂ ਕੋਲ 25-25 ਲੱਖ ਰੁਪਈਆ ਹੋਏਗਾ, ਉਹ ਸੀਟ ਲੜ ਸਕਦੇ ਨੇ। ਅਸੀਂ ਕਿਹਾ ਟੇਬਲ ਤੇ ਰੱਖ ਦਿੰਦੇ ਆ 25 ਲੱਖ ਤੁਹਾਨੂੰ ਤੇ ਤੁਸੀਂ ਸਾਨੂੰ ਲੜਾਓ। ਫਿਰ ਇਹਨਾਂ ਬਾਹਰ ਦੇ ਬੰਦਿਆਂ ਕੋਲ ਪੈਸੇ ਕਿਉਂ ਲਏ? ਜਿਹੜਾ ਵਾਰਡ 'ਚ ਕੰਮ ਕਰ ਰਿਹਾ ਹੈ, ਉਹਨੂੰ ਕਿਉਂ ਨਹੀਂ ਇਹਨਾਂ ਨੇ ਸੀਟ ਦਿੱਤੀ?
ਹੁਣ ਤੁਸੀਂ BJP ਦੇ ਬਰਖਲਾਫ ਇਲੈਕਸ਼ਨ ਲੜੋਗੇ?
ਹਾਂਜੀ, ਮੈਂ ਆਜ਼ਾਦ ਇਲੈਕਸ਼ਨ ਲੜੂੰਗੀ, ਆਜ਼ਾਦ ਖੜੀ ਹੋਊਂਗੀ, ਆਜ਼ਾਦ ਫਾਰਮ ਭਰੂੰਗੀ ਅੱਜ।
ਅੱਜ BJP ਨੂੰ ਅਲਵਿਦਾ ਕਰ ਰਹੇ ਹੋ?
ਅੱਜ ਅਲਵਿਦਾ ਕਰ ਰਹੇ ਹਾਂ ਜੀ BJP ਨੂੰ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ, ਕਿੰਨੀ ਨੰਬਰ ਵਾਰਡ ਤੋਂ ਤੁਸੀਂ ਖੜੇ ਜੇ ਤੇ ਕੀ ਅੱਜ ਕੀਤਾ ਗਿਆ ਤੁਹਾਡੇ ਵੱਲੋਂ?
ਜੀ, ਮੇਰਾ ਨਾਮ ਜੀ ਰਜੇਸ਼ ਕੁਮਾਰ ਜੱਸੀ ਹੈ। BJP ਪਾਰਟੀ 'ਚ ਮੈਂ ਜੁਆਇਨ ਹਾਂ 2007 ਤੋਂ ਲੈ ਕੇ 2024 ਤੱਕ ਮੈਂ ਨਾਲ ਚੱਲਦਾ ਪਿਆ ਤੇ ਇਹਨਾਂ ਦੇ ਬੂਥ ਜਿਤਾ ਤੇ ਭੇਜੇ ਜੀ ਆਪਾਂ। ਤੇ ਆਪਾਂ ਕੋਈ ਬੂਥ ਨੇ ਹਰਿਆ ਨਹੀਂ ਦਾ ਤੇ ਜਿੰਨੀ ਸਾਡੀ ਮਿਹਨਤ ਹੁੰਦੀ ਹੈ, 22 ਨੰਬਰ ਵਾਰਡ ਤੋਂ ਪੂਰੇ ਜ਼ੋਰ ਨਾਲ ਜਿਤਾਇਆ। ਤੇ ਇਹਨਾਂ ਨੇ ਸਾਨੂੰ ਵਾਅਦੇ ਦਿੱਤੇ ਆ ਸੰਧੂ ਸਾਹਿਬ ਨੇ ਵੀ ਜਿਹੜਾ 500 ਬੰਦੇ ਦਾ ਮੈਂਬਰ ਬਣਾਊਗਾ, ਅਸੀਂ ਸੀਟ ਉਹਨਾਂ ਨੂੰ ਦੇਵਾਂਗੇ। ਆ 500 ਮੈਂਬਰ ਦੀ ਲਿਸਟ ਮੇਰੇ ਤੋਂ ਹੈਗੀ ਜੇ, ਆ ਜੇ ਆਹ ਫੜੀ ਆ। ਇਹ 500 ਬੰਦੇ ਦੀ ਲਿਸਟ ਹੈ ਮੇਰੇ ਕੋਲ ਆ ਜੇ। ਨਾ ਤੇ ਕੋਈ ਸਾਨੂੰ ਸੀਟ ਮਿਲੀ ਹੈ ਤੇ ਨਾ ਹੀ ਸਾਨੂੰ ਕੋਈ ਅਹੁਦਾ ਮਿਲਿਆ। ਸਾਨੂੰ BJP ਸੰਧੂ ਸਾਹਿਬ ਨੇ ਗੁੰਮਰਾਹ ਕੀਤਾ ਆ ਵੀ ਕਹਿੰਦੇ ਵੀ ਤੁਹਾਨੂੰ ਸੀਟ ਪੱਕੀ ਮਿਲਦੀ ਮਿਲਦੀ ਜੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸੀਟ ਇੱਥੇ ਦਈਓ। ਸਾਡੀ ਐਸਸੀ ਪਰਿਵਾਰ ਦੀ ਸੀਟਾਂ ਨੇ ਮੰਗ ਹੈ ਸਾਡੀ ਦੀ। ਤੇ ਰਾਤ ਨੂੰ ਕਹਿੰਦੇ ਸਾਡੀ ਸੀਟ ਤੁਹਾਡੀ ਪੱਕੀ ਹੋਈ ਜੀ। ਤੇ ਸਵੇਰੇ ਰਾਤੀ 12 ਵਜੇ ਤੋਂ ਬਾਅਦ ਇਹਨਾਂ ਪੈਸੇ ਖਾ ਲਏ ਜੀ ਸੰਧੂ ਸਾਹਿਬ ਨੇ। ਭਾਈ 10 ਲੱਖ ਖਾਧਾ, 15 ਲੱਖ ਖਾਧਾ, ਇਹ ਸਾਰੇ ਖਾ ਤੇ ਸੀਟਾਂ ਸਾਰੀਆਂ ਮੁੱਲ ਵੇਚ ਛੱਡੀਆਂ ਜੀ। ਸਾਡੇ ਜਿਹੜੇ ਆਪਣੇ ਕੈਂਡੀਡੇਟ ਦੇ 22 ਨੰਬਰ ਵਾਰਡ 'ਚ ਸੰਦੀਤਾ ਦੇਵੀ ਜੀ, ਉਹਨਾਂ ਨੇ ਪੈਸੇ ਦੇ ਕੇ ਸੀਟਾਂ ਲਈਆਂ ਜੇ ਤੇ ਜਿਹੜਾ ਐਸਸੀ ਸਰਟੀਫਿਕੇਟ ਬਣਾਇਆ, ਉਹਦਾ ਹਸਬੈਂਡ ਜਿਹੜੇ ਉਹ ਹੈਗੇ ਆ ਜਨਰਲ ਹੈ ਬ੍ਰਹਮਦੇਵ, ਤੇ ਜਿਹੜੀ ਲੇਡੀਜ਼ ਹੈਗੀ ਉਹ ਹੈਗੀ ਐਸਸੀ ਮੋਰਚਾ ਹੈ, ਸੁਨੀਤਾ ਦੇਵੀ ਐਸਸੀ ਹੈ। ਤੇ ਇਸ ਡੀਸੀ ਸਾਹਿਬ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਐਸਸੀ ਸਰਟੀਫਿਕੇਟ ਬਣਾਇਆ ਜਿਹੜਾ ਤੇ ਪਿੱਛੇ ਤੋਂ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ। ਜਿਹੜਾ ਐਸਸੀ ਸਰਟੀਫਿਕੇਟ ਬਣਾਇਆ ਬ੍ਰਹਮਦੇਵ ਜੀ ਨੇ, ਇਹ ਜਾਂ ਬਣਿਆ ਗਲਤ ਬਣਿਆ ਸਰ, 2 ਨੰਬਰ 'ਤੇ 400 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਅਸੀਂ ਸੰਧੂ ਸਾਹਿਬ ਨੂੰ ਇਹੀ ਕਹਿੰਦੇ, ਸੰਧੂ ਸਾਹਿਬ, ਆਪ ਜਿਹੜਾ ਤੁਸੀਂ ਕੰਮ ਕੀਤਾ ਬਹੁਤ ਜ਼ਿਆਦਾ ਗਲਤ ਕੀਤਾ ਹੈ, ਆਪਾਂ ਤੁਹਾਡਾ ਵਿਰੋਧ ਕਰਦੇ ਹਾਂ। ਆਉਣ ਦੇ ਸਮੇਂ ਦੇ ਵਿੱਚ 2027 ਦੇ ਵਿੱਚ ਐਮਐਲਏ ਸੀਟ ਦੇ ਵੀ ਆਪਾਂ ਕਾਲੀ ਝੰਡੀਆਂ ਲੈ ਕੇ ਨਿਕਲਾਂਗੇ, ਡੋਰ ਟੂ ਡੋਰ ਕਰਾਂਗੇ ਵੀ ਸਾਡੀ ਜਿਹੜੀ BJP ਪਾਰਟੀ ਹੈ, ਹਿੰਦੂ ਸੰਧੂ ਸਾਹਿਬ ਹੈ, ਇਹ ਸਾਡੇ ਸਾਰਿਆਂ ਨੂੰ ਸਾਡੇ ਇਸਤੇਮਾਲ ਕਰਦੇ, ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ ਇਸਤੇਮਾਲ ਕਰਦੇ ਆ ਤੇ ਇਹਦੀ ਕੀਤੀ ਜਾਵੇ ਇਨਕੁਆਇਰੀ ਐਸਸੀ ਸਰਟੀਫਿਕੇਟ ਦੀ। ਠੀਕ ਹੈ।
ਹੁਣ ਅੱਜ ਕਿੰਨੇ ਕੁ ਜਿਹੜੇ ਆ ਤੁਹਾਡੇ ਜਿਹੜੇ ਵਰਕਰ ਤੁਹਾਡੇ ਨਾਲ ਜਿਹੜੇ ਇਹ ਅਲਵਿਦਾ ਕਰ ਰਹੇ ਆ?
ਮੇਰੇ ਨਾਲ ਅਲਵਿਦਾ ਕਰ ਰਹੇ ਮੇਰੇ 7-8 ਬੰਦੇ ਮੇਰੇ ਨਾਲ, ਆਪਣੀ ਟੀਮ ਹੈ ਦੀ ਮੇਰੀ। ਇੱਕ ਹਮ 23 ਨੰਬਰ ਵਾਰਡ ਚੋਂ ਗੋਲਡੀ ਜੀ ਹੈ ਤੇ ਆਪਣਾ 22 ਨੰਬਰ ਵਾਰਡ ਪੱਪੂ ਜੀ ਹੈ। ਇਹ ਤੇ 63 ਚੋਂ ਆਪਣੇ ਨਾਮ ਕੀ ਨਾ 63 ਨੰਬਰ ਵਾਰਡ ਚੋਂ ਆਪਣੀ ਲੇਡੀਜ਼ ਹੈਗੇ ਆ ਭੈਣ ਸਾਡੀ, ਉਹ ਵੀ ਅਸਤੀਫਾ ਦੇ ਰਹੇ ਨੇ। 21 ਨੰਬਰ ਵਾਰਡ ਦੇ ਵਿੱਚੋਂ ਵੀ ਆਪਾਂ ਕਾਫੀ ਮਿਹਨਤ ਕੀਤੀ ਸੀ। ਅੱਗੇ ਲਾ ਸਾਡੇ ਨਵੀਂ ਭਾਜੀ ਆਪਣੇ ਹੈਗੇ ਆ ਗ੍ਰੀਨ ਸਿਟੀ ਤੋਂ, ਉਹਨਾਂ ਨੇ ਸਾਨੂੰ 21 ਨੰਬਰ ਵਾਰਡ 'ਚ ਭੇਜਿਆ। ਅਸੀਂ ਆਪਣੇ ਕੋਲੋਂ ਪੈਸੇ ਲਾ ਲਾ ਤੇ 22 ਨੰਬਰ 21 ਨੰਬਰ ਵਾਰਡ ਵਿੱਚ ਕਾਫੀ ਸੁਧਾਰ ਕਰਾਇਆ ਜੇ। ਆਪਣਾ ਮਲਬਾ ਪਵਾਤਾ ਤੇ ਗਲੀਆਂ ਵਿੱਚ ਕਰਵਾ ਤੇ ਕੰਮ ਕਰਵਾਏ ਛੋਟੇ ਮੋਟੇ। ਸਾਨੂੰ ਪਹਿਲਾਂ 21 ਨੰਬਰ ਵਾਰਡ 'ਚ ਭੇਜਤਾ, ਦੁਬਾਰਾ ਫੇਰ 22 'ਚ ਭੇਜਤਾ ਜੇ। ਅਸੀਂ ਪੁੱਛਣਾ ਚਾਹੁੰਦੇ ਸੰਧੂ ਸਾਹਿਬ ਨੂੰ ਵੀ ਸਾਡਾ ਕਸੂਰ ਕੀ ਹੈ?
ਹੁਣ ਤੁਹਾਡਾ ਕੀ ਮੁੱਦਾ ਹੋਏਗਾ?
ਸਾਡਾ ਮੁੱਦਾ ਆ ਭਾਜੀ, ਆਪਾਂ ਚਾਹੁੰਦੇ ਸਾਨੂੰ ਪਾਰਟੀ ਛੱਡਣ ਜਾ ਰਹੇ ਹਾਂ, ਆਪਾਂ ਅਸਤੀਫਾ ਦੇ ਛੱਡਿਆ ਜੀ।
ਪਾਰਟੀ ਨੂੰ ਅਲਵਿਦਾ ਕਹਿ ਰਹੇ ਹਾਂ।
ਪਾਰਟੀ ਨੂੰ ਅਲਵਿਦਾ ਦੇ ਰਹੇ ਨੇ।
ਆਉਣ ਵਾਲੇ ਸਮੇਂ 'ਚ ਆਪਾਂ ਪਾਰਟੀ ਦਾ ਵਿਰੋਧ ਕਰਾਂਗੇ।
ਆਉਣ ਦੇ ਸਮੇਂ ਦੇ ਵਿੱਚ ਇਹ ਪਾਰਟੀ ਕਰਾਂਗੇ ਵਿਰੋਧ ਆਪਾਂ।
ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਸੀ ਤੁਹਾਨੂੰ ਜਿਹੜਾ ਮਿਲਦਾ ਵਾ?
ਭਾਈ, ਮੇਰਾ ਦੋਸਤ ਬਹੁਤ ਵਧੀਆ ਜਾ ਰਿਹਾ ਸੀ। ਮੈਂ ਆਪਣੀ ਪੰਚਾਇਤ ਦੀ ਸੀ ਮੇਰੀ, ਮੈਂ ਪਹਿਲਾਂ ਵੀ ਇਲੈਕਸ਼ਨ ਲੜ ਚੁੱਕਿਆ ਵਾਂ ਤੇ ਮੈਨੂੰ ਆਪਣੇ 22 ਨੰਬਰ ਮੇਰਾ ਇਲਾਕਾ ਨਹੀਂ, ਮੇਰਾ ਪਰਿਵਾਰ ਹੈ ਉਹ। ਮੇਰੇ ਪਰਿਵਾਰ ਨੇ ਪੂਰਾ ਸਾਥ ਦਿੱਤਾ ਮੈਨੂੰ ਤੇ ਮੈਨੂੰ ਪੂਰੀ ਉਮੀਦ ਹੈ ਇਸ ਵੇਲੇ ਵੀ ਮੈਨੂੰ ਪੂਰੀ ਮੇਰੇ 22 ਨੰਬਰ ਵਾਰਡ ਮੇਰਾ ਪਰਿਵਾਰ ਹੈ, ਇਹਨਾਂ ਨੇ ਪੂਰਾ ਜਿਤਾ ਕੇ ਮੈਨੂੰ ਭੇਜਣਾ ਸੀ ਤੇ ਮੈਂ ਸੀਟ ਜਿੱਤ ਤੇ ਹਰਮਿੰਦਰ ਸੰਧੂ ਸਾਹਿਬ ਦੇ ਝੋਲੀ ਪਾਣੀ ਸੀ ਦੀ, ਪਰ ਸੰਧੂ ਸਾਨੂੰ ਪਤਾ ਤੇ ਰੰਗ ਵਿਖਾ ਦੇ ਆਪਣੇ ਉਹ।
22 ਤੋਂ ਐਸਸੀ ਸਮਾਜ ਵੱਲੋਂ ਟਿਕਟ ਭਰੀ ਸੀ BJP ਵੱਲੋਂ, ਜਦ ਕਿ ਇਹਨਾਂ ਨੇ, ਮੈਂ ਕਾਫੀ ਸਾਲਾਂ ਤੋਂ ਇਹਨਾਂ ਨਾਲ ਲੱਗਾ ਸੀ, ਕੰਮ ਕਰਨ ਡਿਆ ਸੀ BJP ਦੇ ਨਾਲ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ ਅਤੇ ਅਸੀਂ ਲੜਨ ਡਏ। ਅਤੇ ਜਿਹੜੇ ਕੱਲ੍ਹ ਦੇ ਆਏ ਬੰਦੇ, ਥੋੜ੍ਹੇ ਥੋੜ੍ਹੇ ਚਿਰਾਂ ਨੂੰ ਹੋਏ, 4 ਸਾਲ 6-6 ਮਹੀਨੇ ਹੋਏ ਆ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਅਤੇ ਸਾਡੇ ਨਾਲ ਤਾਂ ਇਹਨਾਂ ਨੇ ਧੱਕਾ ਕੀਤਾ ਪਾਰਟੀ ਨੇ। ਅਸੀਂ ਤਾਂ ਕੰਮ ਕਰਨ ਡੇ, ਸਾਨੂੰ ਵਿਸ਼ਵਾਸ ਵੀ ਕਰਾਇਆ ਸੀ ਇਹਨਾਂ ਨੇ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ, ਪਰ ਇਹਨਾਂ ਨੇ ਸਾਨੂੰ ਟਿਕਟਾਂ ਕੱਲ੍ਹ ਰਾਤੀ ਉਹਨਾਂ ਨੇ ਸਾਰੀਆਂ ਟਿਕਟਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਦਿੱਤੀਆਂ, ਸਿਫਾਰਸ਼ੀਆਂ ਨੂੰ ਦਿੱਤੀਆਂ। ਸਾਡੀ ਲੋਕਾਂ ਦੀ ਸਿਫਾਰਸ਼ ਹੀ ਕੋਈ ਨਹੀਂ। ਅਸੀਂ ਤਾਂ ਇੱਕ ਸਮਾਜ 'ਚ ਖੜ੍ਹੇ ਹਾਂ ਕਿ ਚਲੋ ਵੀ ਹਾਂ, ਅਸੀਂ ਤਾਂ ਸਮਾਜ ਨਾਲ ਹੀ ਖੜ੍ਹੇ ਹਾਂ ਅਤੇ ਸਮਾਜ ਦੇ ਅਸੀਂ ਸਮਾਜ ਦੇ ਬੰਦੇ ਬੁਲਾਏ ਅੱਜ ਵੀ ਕਿ ਸਾਡੀ ਹੈਲਪ ਕਰੋ।
ਤੇ ਸਾਨੂੰ ਤਾਂ ਇਹਨਾਂ ਨੇ ਬਿਲਕੁਲ ਕੁਛ ਨਹੀਂ ਸਮਝਿਆ। ਇਸ ਕਰਕੇ ਅਸੀਂ ਆਪਣੀ ਪਾਰਟੀ ਨੂੰ ਅੱਜ ਛੱਡ ਰਹੇ ਹਾਂ।
ਕੀ ਕਾਰਨ ਸਮਝਦੇ ਹੋ ਕਿ ਟਿਕਟਾਂ ਤੁਹਾਨੂੰ ਜਿਹੜੇ ਪੁਰਾਣੇ ਵਰਕਰ ਨਹੀਂ ਮਿਲੇ, ਨਵਿਆਂ ਨੂੰ ਕਿਉਂ
ਪਰ ਨਵਿਆਂ ਨੂੰ ਸਰ ਇੱਦਾਂ ਨਾ ਕਿ ਵੀ ਅਸੀਂ ਤਾਂ ਇਹ ਸਮਝਦੇ ਹਾਂ ਕਿ ਵੀ ਇਹਨਾਂ ਨੇ ਦਿੱਤੀ ਉਹਨਾਂ ਨੂੰ ਜਿੰਨਾ ਕੋਲ ਬਸ ਇਹਨਾਂ ਨੂੰ ਪੈਸੇ ਮਿਲੇ ਆ, ਜਾਂ ਇਹਨਾਂ ਕੋਲ ਕੋਈ ਫੰਡ ਦਿੱਤਾ ਉਹਨਾਂ ਨੇ ਜਮ੍ਹਾਂ ਕਰਾਇਆ। ਸਾਡੇ ਵਰਗੇ ਗਰੀਬ ਇਹ ਕਰਾ ਨਹੀਂ ਸਕਦੇ। ਅਸੀਂ ਤਾਂ ਪਾਰਟੀ ਨਾਲ ਜੁੜੇ ਹਾਂ ਤੇ ਪਾਰਟੀ ਨਾਲ ਕੰਮ ਕਰਦੇ ਹਾਂ। ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਕਿ ਵੀ ਇਹਨਾਂ ਨੇ ਕਿਸ ਤਰ੍ਹਾਂ ਦਿੱਤੀਆਂ, ਕਿਉਂ ਦਿੱਤੀਆਂ। ਅਸੀਂ ਤਾਂ ਰਾਤ ਦਿਨ ਲੱਗੇ ਹਾਂ ਕਿ ਸਾਨੂੰ ਜਿਹੜੀ ਟਿਕਟ ਮਿਲੇ। ਅਸੀਂ ਦੋਵੇਂ 22 ਨੰਬਰ ਤੋਂ ਕਈ ਭਰਾ, ਐਸਸੀ ਭਰਾ ਸਾਡੇ ਨਾਲ ਸੀਗੇ ਕਿ ਆਪਾਂ ਕਹਿੰਦੇ ਅਸੀਂ ਵੀ ਸੀਨੀਅਰ ਸਾਂ, ਉਹ ਸਾਡੇ ਤੋਂ ਵੀ ਸੀਨੀਅਰ ਹੈਗੇ। ਆਪਾਂ ਕਹਿੰਦੇ ਜਿਹੜਾ ਸੀਨੀਅਰ ਉਹਨੂੰ ਦੇ ਦੇਣ, ਐਸਸੀ ਨੂੰ ਦੇਣ, ਪਰ ਸਾਨੂੰ ਜੇ ਨਹੀਂ ਉਹਨਾਂ ਨੇ ਟਿਕਟ ਦਿੱਤੀ, ਇਹ ਤੁਹਾਨੂੰ ਕੀ ਕਰ ਸਕਦੇ ਆਪਾਂ? ਇਹਦੇ ਬਾਰੇ ਤਾਂ ਕੁਛ ਦੱਸ ਨਹੀਂ ਨਾ ਸਕਦੇ। ਅਸੀਂ ਤਾਂ ਇਹੀ ਕਹਿ ਸਕਦੇ ਕਿ ਵੀ ਇਹਨਾਂ ਨੇ ਪੈਸੇ ਲਏ ਫਿਰ।
ਕੀ ਲੱਗਦਾ ਕਿ ਟਿਕਟ ਇੱਕ ਲੱਡੂ ਵਾਂਗੂ ਹੋ ਗਿਆ ਕਿ ਜਿਹਦੀ ਮਰਜ਼ੀ ਝੋਲੀ ਪੈ ਜੇ, ਕਿ ਵਰਕਰ ਦਾ ਕੋਈ ਮੁੱਲ ਨਹੀਂ?
ਵਰਕਰ ਦਾ ਸਰ ਪਤਾ ਕੀ, BJP ਪਾਰਟੀ ਦੇ ਵਿੱਚ ਤੇ ਸਾਨੂੰ ਤਾਂ ਇਦਾਂ ਹੀ ਲੱਗਾ ਕਿ ਜੀ ਵਰਕਰ ਦਾ ਕੋਈ ਮੁੱਲ ਨਹੀਂਗਾ। ਅਸੀਂ ਤਾਂ ਅਸੀਂ ਅਸਤੀਫੇ ਲੈ ਕੇ ਖਲੋਤੇ ਹਾਂ, ਅਸੀਂ ਤਾਂ ਛੱਡ ਦੇਣੀ ਅੱਜ ਟਿਕਟ ਸਾਰੀ। ਬਾਕੀ ਰਹੀ ਗੱਲ ਇਹ ਜਿਨ੍ਹਾਂ ਦੇ ਇਹ ਜਿਹੜੇ ਐਸਸੀ ਬਣੇ ਆ, ਇਹਨਾਂ ਨੇ ਕਿੱਦਾਂ ਦੇ ਕਿੱਦਾਂ ਸਰਟੀਫਿਕੇਟ ਬਣਾਏ ਨੇ, ਕੀ ਕੀਤਾ ਨੇ, ਸਾਨੂੰ ਤੇ ਆਪ ਨਹੀਂ ਸਮਝ ਆਈ। ਇੱਕ ਬੰਦਾ ਕਹਿੰਦਾ, ਬੰਦੇ ਦੇ ਨਾਂ ਤੇ ਜਨਾਨੀ ਦੀ ਜਾਤ ਹੁੰਦੀ, ਠੀਕ ਹੈ ਨਾ? ਜੇ ਬੰਦਾ ਐਸਸੀ ਹੋਏਗਾ ਤਾਂ ਫੇਰ ਹੀ ਜਨਾਨੀ ਹੋਏਗੀ। ਬੰਦਾ ਕਹਿੰਦਾ ਮੈਂ ਜਨਰਲ ਹਾਂ ਤੇ ਜਨਾਨੀ ਕਿਸ ਤਰ੍ਹਾਂ ਐਸਸੀ ਹੋ ਜਾਏਗੀ ਉਹਦੀ?
ਕੀ ਮੰਗ ਕਰਦੇ ਹੋ? ਕੋਈ ਜਾਂਚ ਵੀ ਹੋਣੀ?
ਮੰਗ ਜਾਂਚ ਤਾਂ ਆਪਾਂ ਕਰਦੇ ਹਾਂ ਵੀ ਇਹਦੀ ਸਰਟੀਫਿਕੇਟ ਦੀ ਜਾਂਚਾਂ ਹੋਣੀਆਂ ਚਾਹੀਦੀਆਂ, ਕਿੱਦਾਂ ਇਹਨਾਂ ਨੇ ਕੀਤਾ, ਕਿਉਂ ਕੀਤਾ ਤੇ ਸਾਨੂੰ ਸਾਡੇ ਲੋਕਾਂ ਨੂੰ ਕਿਉਂ ਨਹੀਂ ਇਹਨਾਂ ਨੇ ਟਿਕਟ ਦਿੱਤੀ। ਅਸੀਂ ਕੀ ਕੀ ਵਜ੍ਹਾ ਹੈਗੀ ਇਸ ਕਾਰਨ?
ਕਿੰਨੀ ਕੁ ਗਿਣਤੀ ਵਿੱਚ ਅੱਜ ਤੁਸੀਂ ਜਿਹੜੇ BJP ਨੂੰ ਅਲਵਿਦਾ ਕਰਨ ਜਾ ਰਹੇ ਹੋ?
ਅਸੀਂ ਤਾਂ ਸਾਰੇ ਜੀ ਤਕਰੀਬਨ 7-8 ਬੰਦੇ ਆ ਜਿਹੜੇ ਜਿੰਨੇ ਆਪਾਂ ਕਰਨ ਜਾ ਰਹੇ ਹਾਂ BJP ਨੂੰ। ਇੱਕ ਸਾਡੀ ਇਹ ਭੈਣ 63 ਨੰਬਰ ਤੋਂ ਵੀ ਆਈ ਹੈ ਕਮਲੇਸ਼, ਉਹ ਵੀ ਸਾਡੇ ਨਾਲ ਹੈ, ਜੁੜੀ ਹੈ। ਉਹਨਾਂ ਨਾਲ ਵੀ ਵਿਚਾਰੀ ਨਾਲ ਧੱਕਾ ਹੋਇਆ ਤੇ ਇਸ ਕਰਕੇ ਅਸੀਂ ਤੇ ਜੁਆਇਨ ਕਰ ਹੀ ਰਹੇ ਹਾਂ ਜੁਆਇਨ।
ਰੋਸ ਪ੍ਰਦਰਸ਼ਨ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹੈ ਔਰ ਯੁਵਾ ਮੋਰਚਾ ਦਾ ਜਿਹੜਾ ਸੀਨੀਅਰ ਮੈਂਬਰ ਆ। ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੋਨੂ ਜੀ ਤੇ ਜੱਸੀ ਪ੍ਰਧਾਨ ਜੀ, ਨਰਿੰਦਰ ਗੋਲਡੀ ਜੀ ਔਰ ਸਾਡੇ ਜਿਹੜੇ ਪੱਪੂ ਜੀ ਆ ਔਰ ਜਿੰਨੇ ਵੀ ਸਾਡੇ ਜਿਹੜੇ ਸਾਥੀ ਆ, ਇਹਨਾਂ ਨੇ ਅੱਜ ਧਾਰਮਿਕ ਜਥੇਬੰਦੀਆਂ ਨੂੰ ਬੁਲਾਇਆ ਸੀ। ਅੱਜ ਇਹਨਾਂ ਨੇ ਇੱਕ ਮੀਟਿੰਗ ਕੀਤੀ ਆ, ਜਿਹੜੇ BJP ਦੇ ਵਿਰੋਧ 'ਚ ਕੀਤੀ ਆ ਕਿ ਇਸ ਬੰਦਿਆਂ ਨੇ ਜਿਹੜੇ ਲਗਾਤਾਰ ਅੱਜ ਤੋਂ 5-7 ਸਾਲ ਦੇ ਜਿਹੜੇ BJP ਦੇ ਵਿੱਚ ਮਿਹਨਤ ਕਰਦੇ ਪਏ ਨੇ ਔਰ ਦਿਨ ਰਾਤ ਇਹਨਾਂ ਨੇ ਜਿਹੜੀ ਉੱਥੇ ਮਿਹਨਤ ਕੀਤੀ ਆ, ਔਰ ਅੱਜ ਜਦੋਂ ਟਿਕਟਾਂ ਦਾ ਸਮਾਂ ਆਇਆ ਵਾ ਇਹਨਾਂ ਦਾ, ਕਿ ਇਹਨਾਂ ਨੇ ਆਪਣੀ ਪਾਰਟੀ ਦੇ ਅੱਗੇ ਮੰਗ ਰੱਖੀ ਸੀ ਕਿ ਜਿਹੜੀ ਐਸਸੀ ਕੋਟੇ ਦੀਆਂ ਜਿਹੜੀਆਂ ਟਿਕਟਾਂ ਵਾ, ਉਹ ਸਾਡੀਆਂ ਝੋਲੀਆਂ 'ਚ ਪਾਈਆਂ ਜਾਣ। ਤੇ ਦੇਖੋ ਜੀ, ਜਿਹੜਾ ਇਨਸਾਨ ਮਿਹਨਤ ਕਰਦਾ ਵਾ ਤੇ ਉਹ ਮਿਹਨਤ ਦੇ ਦੌਰਾਨ ਹੀ ਆਪਣੇ ਅੱਗੇ ਆਉਂਦਾ ਵਾ। ਤੇ ਪਾਰਟੀਆਂ ਨੂੰ ਵੀ ਚਾਹੀਦਾ ਸੀ ਕਿ ਜਿਹੜੇ ਲੋਕ ਜਿਹੜੇ ਜ਼ਮੀਨੀ ਪੱਧਰ ਤੋਂ ਉੱਠ ਕੇ ਇਹਨਾਂ ਦੇ ਨਾਲ ਮਿਹਨਤ ਕਰਦੇ ਪਏ ਨੇ, ਉਹਨਾਂ ਲੋਕਾਂ ਨੂੰ ਇਹ ਜਿਹੜਾ ਵਾ ਟਿਕਟਾਂ ਦੇਣੀਆਂ ਚਾਹੀਦੀਆਂ ਸੀ।
ਅੱਜ ਸਾਡੇ ਭਰਾਵਾਂ ਨੇ ਸਾਨੂੰ ਇੱਥੇ ਬੁਲਾਇਆ, ਧਾਰਮਿਕ ਜਥੇਬੰਦੀਆਂ ਨੂੰ। ਅਸੀਂ BJP ਜਿਹੜੀ ਸਰਕਾਰ ਆ, ਉਹਦਾ ਅਸੀਂ ਬਾਈਕਾਟ ਕਰਦੇ ਆ, ਕਿਉਂ ਇਹ ਸ਼ੁਰੂ ਤੋਂ ਹੀ ਦਲਿਤ ਭਾਈਚਾਰੇ ਦੇ ਨਾਲ ਦਲਿਤ ਵਿਰੋਧੀ ਇਹ ਪਾਰਟੀ ਆ ਔਰ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਨਹੀਂ ਇਹ ਮੰਨਣ ਵਾਲੀ ਹੈਗੀ। ਜੇ ਸੰਵਿਧਾਨ ਨੂੰ ਮੰਨਦੀ ਤੇ ਅੱਜ ਇਹ ਹੈ ਜਿਹੜੇ ਐਸਸੀ ਭਾਈਚਾਰੇ ਦੇ ਸਾਡੇ ਜਿਹੜੇ ਭਰਾ ਵਾ, ਇਹਨਾਂ ਨੂੰ ਅੱਜ ਟਿਕਟਾਂ ਦਿੰਦੀ। ਤੇ ਕਈ ਜਗ੍ਹਾ ਤੇ ਇਹਨਾਂ ਨੇ ਸਾਡੇ ਐਸਸੀ ਭਾਈਚਾਰੇ ਨੂੰ ਟਿਕਟਾਂ ਦਿੱਤੀਆਂ ਤੇ ਉਹ ਕਈ ਜਗ੍ਹਾ ਤੇ ਇਹਨੇ ਸਾਡੇ ਐਸਸੀ ਭਾਈਚਾਰੇ ਦੇ ਵੀਰਾਂ ਨੂੰ ਨਿਰਾਸ਼ ਕੀਤਾ ਵਾ। ਤੇ ਉਸ ਦੌਰਾਨ ਅੱਜ ਵਾਰਡ ਨੰਬਰ 22 ਦੇ ਵਿੱਚ ਸਾਡੇ ਜੱਸੀ ਪ੍ਰਧਾਨ ਜੀ ਔਰ ਨਰਿੰਦਰ ਗੋਲਡੀ ਜੀ, ਸੋਨੂ ਗਿੱਲ ਜੀ, ਪੱਪੂ ਜੀ ਔਰ ਸਾਡੀ ਭੈਣ ਵਾਰਡ ਨੰਬਰ 63 ਤੋਂ ਆਏ ਨੇ ਕਮਲੇਸ਼ ਕੁਮਾਰੀ ਜੀ, ਇਹਨਾਂ ਨੇ ਅੱਜ ਜਿਹੜਾ ਵਾ BJP ਦਾ ਬਿਲਕੁਲ ਅੱਜ ਬਾਈਕਾਟ ਕੀਤਾ ਵਾ। ਔਰ ਇਹਦਾ ਬਾਈਕਾਟ ਇਸ ਕਰਕੇ ਕੀਤਾ ਕਿ ਇਹਨਾਂ ਨੇ ਆਪਣੀ ਜਿਹੜੀ ਦਾਅਵੇਦਾਰੀ ਪਾਈ ਸੀ, ਜਿਹੜੀ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਅਸੀਂ ਇੰਨੇ ਚਿਰ ਦੇ 5-7 ਸਾਲਾਂ ਤੋਂ ਮਿਹਨਤ ਕਰਦੇ ਪਏ ਆ ਤੇ ਸਾਨੂੰ ਜਿਹੜੀ ਆ ਟਿਕਟਾਂ ਦਿੱਤੀਆਂ ਜਾਣ, ਮਗਰ ਜਿਹੜੇ ਲੋਕਾਂ ਨੇ 6-6 ਮਹੀਨੇ ਪਹਿਲਾਂ ਆ ਕੇ, ਜਿਨ੍ਹਾਂ ਨੇ 6-6 ਮਹੀਨੇ ਹੋਏ ਆ ਪਾਰਟੀ ਨੂੰ ਜੁਆਇਨ ਕੀਤੇ ਨੂੰ, ਇਹਨਾਂ ਨੇ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਤੇ ਜਿਹੜੇ 6-6 7-7 ਸਾਲ ਦੇ ਮਿਹਨਤ ਕਰਦੇ ਪਏ ਆ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ। ਅੱਜ ਇਹਨਾਂ ਨੇ ਪੂਰੇ ਪ੍ਰੋਪਰ ਤਰੀਕੇ ਨਾਲ ਜੇ ਅਸਤੀਫੇ ਦੇ ਦਿੱਤੇ ਆ ਔਰ ਇਹ ਜਿਹੜੇ ਅਸਤੀਫੇ ਆ, ਇਹ ਸੰਧੂ ਸਾਹਿਬ ਨੂੰ ਦੇਣ ਜਾ ਰਹੇ ਆ ਔਰ ਇਹਦਾ ਪਾਰਟੀ ਦਾ ਬਿਲਕੁਲ ਜਿਹੜਾ ਵਾ ਬਾਈਕਾਟ ਕਰਦੇ ਪਏ ਆ। ਤੇ ਮੈਂ ਜਿੰਨੇ ਵੀ ਮੇਰੇ ਇੱਥੇ ਜਿੰਨੀਆਂ ਵੀ ਵਾਰਡਾਂ ਤੋਂ ਜਿਹੜੇ ਇਹ ਭਰਾ ਅਸਤੀਫੇ ਦੇ ਰਹੇ ਆ, ਤੇ ਮੈਂ ਸਾਰੇ ਹੀ ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਕਿ ਜਿਹੜਾ ਇਹ BJP ਦਾ ਬਾਈਕਾਟ ਕੀਤਾ ਜਾਵੇ ਔਰ ਇਹਨਾਂ ਨੂੰ ਜਿਹੜੀਆਂ ਵੋਟਾਂ ਨਾ ਪਾਈਆਂ ਜਾਣ, ਕਿਉਂਕਿ ਇਹ ਹਮੇਸ਼ਾ ਹੀ ਦਲਿਤ ਭਾਈਚਾਰੇ ਨਾਲ ਧੱਕਾ ਹੀ ਕਰਦੀਆਂ ਵਾ। ਅੱਜ ਵੀ ਸਾਡੇ ਪਰਿਵਾਰਾਂ ਦੇ ਨਾਲ ਇਹਨਾਂ ਨੇ ਧੱਕਾ ਕੀਤਾ, ਕਿਉਂ ਜੇ ਪਿੱਛੇ ਵੀ ਧੱਕਾ ਕਰਦੀਆਂ ਤੇ ਹੁਣ ਵੀ ਧੱਕਾ ਹੀ ਕਰਦੀਆਂ ਪਈਆਂ ਵਾ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਔਰ ਜਿਹੜੇ ਲੋਕ ਇਹੋ ਜਿਹੇ ਲੋਕ ਆ, ਇਹਨਾਂ ਦਾ ਜਿਹੜਾ ਵਾ ਇਹ ਬਾਈਕਾਟ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੋਈ BJP join ਕਰੇਗਾ, ਉਹ ਸੋਚ ਸਮਝ ਕੇ ਕਰਿਓ ਕਿ ਇਹ ਜਿਹੜੀ ਪਾਰਟੀ ਆ, ਕਿਸੇ ਗਰੀਬ ਬੰਦੇ ਦਾ ਮੁੱਲ ਨਹੀਂ ਪਾਉਂਦੀ, ਕਿਉਂ ਇਹ ਜਿਹੜੀ ਲਾਲਿਆਂ ਦੀ ਪਾਰਟੀ ਹੈ ਤੇ ਇਹ ਲਾਲਿਆਂ ਨੂੰ ਹੀ ਟਿਕਟਾਂ ਦਿੰਦੀ ਆ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।